ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਦਿਨ ਦਾ ਸਭ ਨੂੰ ਇੰਤਜ਼ਾਰ ਸੀ, ਅੱਜ ਉਹ ਦੋ ਨਵੰਬਰ ਦਾ ਦਿਨ ਆ ਚੁੱਕਾ ਆ, ਜਿਸ ਦਿਨ ਛਿਆਲੀਵਾਂ ਮਹਾਨ ਨਗਰ ਕੀਰਤਨ ਆ ਉਹ ਹੋਣ ਜਾ ਰਿਹਾ ਆ। ਆਪਣੇ ਨਾਲ ਇਸ ਟਾਈਮ ਫਾਇਰ ਕੈਪਟਨ, ਜਿਹੜੇ ਕਿ ਇੱਥੇ ਯੂਬਾ ਸਿਟੀ ਫਾਇਰ ਦੇ ਵਿੱਚ ਕੈਪਟਨ ਨੇ, ਜਸਵੰਤ ਭਾਜੀ ਆਪਣੇ ਨਾਲ ਜੁੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਤੁਹਾਡੀ ਡਿਊਟੀ ਅੱਜ ਬਹੁਤ ਸਖਤ ਆ।
ਹਾਂਜੀ ਹਾਂਜੀ ਅੱਜ ਬਹੁਤ ਬਿਜ਼ੀ ਆ।
ਹਾਂਜੀ।
ਪਿਛਲੇ ਤਿੰਨ ਦਿਨ ਤੋਂ ਬਹੁਤ ਬਹੁਤ ਸੀਗੇ, ਰਾਤੀ ਦਾ ਜ਼ਿਆਦਾ ਬਿਜ਼ੀ ਹੋ ਗਏ ਸੀਗੇ।
ਠੀਕ ਹੈ।
ਤੇ ਹੁਣ ਬਾਬਾ ਮਿਹਰ ਕਰੇ ਤੇ ਵਧੀਆ ਰਹੇ, ਵਧੀਆ ਹੀ ਆ।
ਸੋ ਇੰਸਟਰਕਸ਼ਨਸ ਜਿਹੜੀਆਂ ਆ ਰਹੀਆਂ ਸੰਗਤਾਂ, ਕੀ ਕਿਹੜੀ ਚੀਜ਼ ਦਾ ਧਿਆਨ ਰੱਖਣ, ਕਿਵੇਂ ਦੇਖਣਾ ਹੈ?
ਹਾਂਜੀ, ਜਿਹੜੀ ਸੰਗਤ ਆ ਰਹੀ ਆ ਇਸ ਵੇਲੇ, ਜਿਹੜੀ ਆ ਬਿਊਟ ਹਾਊਸ ਰੋਡ ਆ ਅ, ਉਹ ਖੁੱਲੀ ਆ ਗੁਰੂ ਘਰ ਤੱਕ, ਉਹ ਨੌ ਵਜੇ ਤੱਕ ਖੁੱਲੀ ਰਹਿਣੀ ਆ।
ਨੌ ਵਜੇ ਤੱਕ? ਓਕੇ।
ਤੇ ਜਿਹਨੀ ਪਾਰਕ ਲਾਈ ਆ, ਜਿਹੜਾ ਲੰਗਰ ਆ ਰੈਡਿੰਗ ਐਵਨਿਊ ਤੇ ਗੁਰੂ ਘਰ ਦੇ ਬਾਹਰ ਆ, ਜੇ ਉੱਥੇ ਪਾਰਕ ਲਾਈ ਆ, ਤੁਹਾਨੂੰ ਐ- ਐਤਕੀ ਛੇ ਵਜੇ ਤੇ ਨਿਕਲਣ ਨਹੀਂ ਦੇਣਾ। ਕੋਈ ਅੱਧੇ ਅੱਗੇ ਸੰਗਤ ਨਿਕਲਣ ਲੱਗ ਪੈਂਦੀ ਹੈ ਨਾ ਉਹ ਉਹ ਪਾਰਕਾਂ ਤੋਂ, ਜਿਹੜੀਆਂ ਜਿਹੜੀਆਂ ਨਹੀਂ, ਆ ਜਿਹੜਾ ਪਾਰਕਿੰਗ ਲਾਟ ਆ।
ਕਿ ਕਿਹੜੇ ਰਿਵਰ ਵੈਲੀ ਤੋਂ? ਅੱਛਾ, ਜਿਹੜਾ ਸਾਹਮਣੇ ਆ।
ਹਾਂਜੀ, ਜਿਹੜਾ ਆਹ ਠੀਕ ਹੈ, ਜਿਹੜਾ ਪਾਰਕਿੰਗ ਲਾਟ ਜਿੱਥੇ ਲੰਗਰ ਬਾਹਰ ਲੱਗਾ ਨਾ ਰੈਡਿੰਗ ਐਵਨਿਊ ਤੇ, ਉਹ ਜਿਹੜਾ ਐਤਕੀ ਜਿਹੜੀਆਂ ਗੱਡੀਆਂ ਉਹ ਛੇ ਵਜੇ ਤੋਂ ਬਾਹਰ ਨਿਕਲ ਦੇਣੀਆਂ ਬਾਹਰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਤੇ ਜਿਹੜੀ ਜਿੰਨੀਆਂ ਵੀ ਗੱਡੀਆਂ ਗੁਰਦੁਆਰੇ ਤੋਂ ਸਾਊਥ ਲਾਈਆਂ ਆ ਰੋਡਾਂ ਤੇ, ਕਿ ਸੰਗਤ ਕੀ ਵਿੱਚ ਬਹਿ ਕੇ ਦੇਖਦੀ ਆ ਲੰਗਰ ਕੀਰਤਨ।
ਹੂੰ ਹੂੰ
ਉਹ ਤੋਂ ਬਾਅਦ ਦੋ ਵਜੇ ਉਹਨਾਂ ਦਾ ਹੁੰਦਾ ਵੀ ਦੋ ਵਜੇ ਤੁਰ ਪਈ ਹੈ।
ਹੂੰ ਹੂੰ
ਐਤਕੀ ਅਸੀਂ ਉਹ ਉਹ ਕੋਈ ਵੀ ਜਾਣ ਨਹੀਂ ਦੇਣੇ।
ਛੇ ਵਜੇ ਤੋਂ ਪਹਿਲਾਂ ਨਹੀਂ?
ਹਾਂਜੀ, ਕ- ਜਿਹੜੇ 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 ਗੁਰਦੁਆਰੇ ਤੋਂ ਨਾਰਥ ਆ ਉਹ ਜਾ ਸਕਦੇ ਆ, ਜਿਹੜਾ ਸਾਊਥ ਆ ਉਹ ਟ੍ਰੈਫਿਕ ਨਹੀਂ ਜਾਣ ਦੇਣਾ, ਕਿਉਂਕਿ ਇਹ ਆਪਣਾ ਫੁੱਟ ਟ੍ਰੈਫਿਕ ਬਹੁਤ ਹੋ ਜਾਂਦਾ ਤੇ ਉਹ ਬਹੁਤ ਔਖਾ ਹੁੰਦਾ ਫੇਰ ਕੋਈ ਥੱਲੇ ਆ ਜਾਵੇ ਕਿ ਨਿਆਣਾ ਜਾਵੇ।
ਓਕੇ। ਹਾਂਜੀ ਹਾਂਜੀ। ਓਕੇ।
ਐਤਕੀ ਇਹ ਪਹਿਲਾ ਸਾਲ ਹੀ ਕਰ ਰਹੇ ਆ। ਤੇ ਬਾਕੀ ਜਿਹੜੇ ਜਿੰਨੇ ਵੀ ਖੰਭੇ ਆ ਅਹ ਗੁਰੂ ਘਰ ਤੋਂ ਲੈ ਕੇ ਜਿੰਨਾ ਵੀ ਨ- ਨਗਰ ਕੀਰਤਨ ਜਿੱਧਰ ਦੀ ਜਾਣਾ ਆ, ਉੱਥੇ ਹਰ ਖੰਭੇ ਤੇ ਲਿਖਿਆ ਆ ਨਾਂ।
ਹੂੰ ਹੂੰ
ਮਤਲਬ ਇੱਥੇ ਲਿਖਿਆ ਹੋਣਾ ਜਿਹੜਾ ਆਪਾਂ ਟਰਬੀਅਨ ਰੋਡ ਤੇ ਇੱਥੇ ਲਿਖਣਾ T B one, T B two, ਜਦੋਂ ਨ- ਗੁਰੂ ਘਰ ਦਾ ਨਗਰ ਜਦੋਂ ਨ- ਗੁਰੂ ਹਾਂਜੀ, ਜਿਹੜਾ ਮੁੜ ਜਾਣਾ ਉੱਥੇ ਲਿਖਿਆ।
ਨਗਰ ਕੀਰਤਨ ਜਿਹੜੇ ਰੂਟ ਤੋਂ ਜਾਣਾ ਆ। ਹੂੰ ਹੂੰ
ਜਦੋਂ ਤੁਸੀਂ ਸਾਨੂੰ ਨੌਂ ਇੱਕ ਕਰਨਾ, ਸਾਨੂੰ ਲੋੜ ਆ, ਉਹ ਨੰਬਰ ਦੇ ਕਰਿਓ, ਸਾਨੂੰ ਉਹ 'ਚ ਲੱਭਣ ਦੀ ਬਹੁਤ ਮਦਦ ਹੁੰਦੀ ਆ।
ਸੋ ਖੰਬੇ ਨੂੰ ਦੇਖੋ, ਖੰਬੇ ਤੇ ਕਿਹੜਾ ਨੰਬਰ ਲਿਖਿਆ, ਟੀ ਬੀ ਇੱਕ, ਦੋ ਜਾਂ ਜਿਹੜੀ ਵੀ ਰੋਡ ਆ ਉਹਦੇ ਹਿਸਾਬ ਦੇ ਨਾਲ ਉਹਨਾਂ ਨੇ ਲਿਖਿਆ, ਸੋ ਉਸ ਨੂੰ ਧਿਆਨ ਰੱਖੋ। ਬਾਕੀ ਗੁਰਦੁਆਰਾ ਸਾਹਿਬ ਦੇ ਸਾਊਥ ਵਾਲੇ ਪਾਸੇ, ਜਿਹੜੇ ਬਿਊਟ ਹਾਊਸ ਵਾਲੇ ਪਾਸੇ ਆਉਂਦੀ ਆ, ਉਧਰ ਦੀਆਂ ਪਾਰਕਿੰਗ ਛੇ ਵਜੇ ਤੱਕ ਬੰਦ ਰਹਿਣੀਆਂ ਆ। ਜਿਹੜੀਆਂ ਪੀਸ ਵਾਲੇ ਪਾਸੇ ਆ, ਉਹ ਜਿਹੜੀਆਂ ਆ ਉਹ ਜਦੋਂ ਮਰਜ਼ੀ ਆ ਜਾ ਸਕਦੇ ਆ।
ਹਾਂਜੀ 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 ਹੁਣ ਨੌ ਹੁਣ ਨੌ ਨੌ ਵਜੇ ਬੰਦ ਹੋਣੀ ਆ।
ਇਦਾਂ ਹੀ ਆ ਜੀ।
ਨੌ ਵਜੇ।
ਨੌ ਵਜੇ, ਪਰ ਨੌ ਵਜੇ ਇੱਧਰ ਉਹਨਾਂ ਨੇ ਰੋਡ ਦੇ ਵਿੱਚ ਜਿਹੜਾ ਉਹ ਅੱਗੇ ਨਹੀਂ ਆਉਣ ਦੇਣਾ। ਤੇ ਫਾਇਰ ਦਾ ਧਿਆਨ ਰੱਖੋ, ਘਬਰਾਹਟ ਹੋ ਰਹੀ ਆ, ਮੈਡੀਕਲ ਅਸਿਸਟੈਂਸ ਵਾਲੇ ਉਹਨਾਂ ਨੂੰ ਜਿਹੜਾ ਉਹ ਲੱਭੋ ਤੇ ਜਿਹੜਾ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਧਿਆਨ ਦੇ ਨਾਲ ਜਿਹੜਾ ਉਹ ਚੱਲੋ, ਦੇਖ ਕੇ ਤੁਰੋ। ਕਈ ਵਾਰੀ ਬੰਦਾ ਡਿੱਗ ਡੁੱਗ ਪੈਂਦਾ, ਕਈ ਵਾਰੀ ਬਜ਼ੁਰਗ ਵੀ ਡਿੱਗ ਪੈਂਦੇ ਆ। ਧਿਆਨ ਜਿਹੜਾ ਉਹ ਰੱਖ ਕੇ ਜਿਹੜਾ ਚਲੋ ਜੀ।
ਇੱਕ ਲਾਸਟ ਮੈਸੇਜ ਜੇ, ਕਿਉਂਕਿ ਆਪਣੀ ਸੰਗਤ ਬਹੁਤ ਜਾਂਦੀ ਹੈ, ਸੈੱਲ ਫੋਨ ਨਹੀਂ ਚੱਲਦੇ, ਸੈੱਲ ਫੋਨ ਨਹੀਂ ਚੱਲਦੇ, ਸਾਡਾ ਕੋਈ ਵੀ ਫਾਇਰ ਡਿਪਾਰਟਮੈਂਟ ਸਿਕਿਉਰਿਟੀ ਪਰਸਨ ਆ, ਉਹਨੂੰ ਫੜ ਕੇ ਤੁਸੀਂ ਪੁੱਛ ਸਕਦੇ ਆ ਤੇ ਵੀ ਅ, ਸਾਨੂੰ ਮਦਦ ਚਾਹੀਦੀ ਆ। ਆਪਣੇ ਕੋਲ ਤਿੰਨ ਮਿਸਿੰਗ ਟੈਂਟ ਆ ਐਤਕੀ ਮਿਸਿੰਗ ਪਰਸਨ ਦੇ। ਇੱਕ ਜਿਹੜਾ ਹੈਗਾ ਜਿੱਧਰ ਗੁਰੂ ਘਰ ਤੋਂ ਨਗਰ ਕੀਰਤਨ ਨਿਕਲਣਾ ਬਾਹਰ ਉੱਥੇ ਆ, ਇੱਕ ਜਿੱਥੋਂ ਆ ਜਿੱਥੇ ਟਰੂ ਰੋਡ ਆ ਖੂੰਜੇ ਤੇ ਆ ਸੱਜੇ ਹੱਥ, ਇੱਕ ਜਿੱਥੋਂ ਨਗਰ ਕੀਰਤਨ ਮੁੜਨਾ ਆ ਸੱਜੇ ਹੱਥ ਨੂੰ, ਖੱਬੇ ਹੱਥ ਨੂੰ ਬਿਊਟ ਹਾਊਸ ਤੇ, ਉੱਥੇ ਲਿਖਿਆ ਮਿਸਿੰਗ ਪਰਸਨ।
ਠੀਕ ਹੈ ਜੀ। ਉੱਥੇ, ਠੀਕ ਹੈ। ਹੂੰ ਹੂੰ ਬਿਊਟ ਤੇ, ਠੀਕ ਹੈ। ਠੀਕ।
ਤੇ ਤੁਹਾਡਾ ਕੋਈ ਨਿਆਣਾ ਜਾਂ ਸਿਆਣਾ ਨਹੀਂ ਲੱਭਦਾ ਤੇ ਤੁਸੀਂ ਆ ਕੇ ਮਿਲੋ। ਤੇ ਅਸੀਂ ਐਤਕੀ ਬਹੁਤ ਵੱਡਾ ਪ੍ਰੋਗਰਾਮ ਕੀਤਾ ਵੀ ਕੋਈ ਆਪਾਂ ਫੈਮਿਲੀ ਨੂੰ ਦੁਬਾਰਾ ਮਿਲਾ ਸਕੀਏ।
ਬਹੁਤ ਬਹੁਤ ਧੰਨਵਾਦ ਜਸਵੰਤ ਜੀ। ਸੋ ਇਹ ਜਾਣਕਾਰੀ ਨੂੰ ਸਾਰੇ ਜਾਣੇ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।